5 kV ਦਾ ਜਨਰੇਟਰ ਹੈ ਜਿਹੜਾ, ਉਹ 40,800 ਤੋਂ ਸਟਾਰਟ ਹੋ ਜਾਂਦਾ ਅੱਜ ਦੀ ਡੇਟ ਦੇ ਵਿੱਚ। 800 ਤੋਂ ਸਟਾਰਟ ਹੋ ਜਾਂਦੀ।
40,800 ਤੋਂ ਸਟਾਰਟ ਹੈ,
ਲੌਂਗ ਨਾਰਮਲ ਲੋਡ ਵਾਸਤੇ ਉਹ ਤਾਂ ਖਾਊਗਾ 400 ਗ੍ਰਾਮ ਘੰਟੇ ਦਾ ਜੀ, ਘੰਟੇ ਦਾ।
400 ਗ੍ਰਾਮ ਘੰਟੇ ਦਾ ਨੋਰਮਲ ਬੈਲਟ ਵਾਲਾ।
ਜੇ ਤੁਸੀਂ ਸਿੱਧਾ ਲਾਉਂਗੇ ਕਪਲੀਨ ਵਾਲਾ ਜੁਆਇੰਟ, ਉਹ 600 ਗ੍ਰਾਮ ਘੰਟੇ ਦਾ ਖਾਂਦਾ ਹੈਗਾ।
ਇਹ ਏਸੀ ਚਲਾਉਣਾ ਤਾਂ ਆਪਾਂ ਨੂੰ 7.5 ਲਿਆਉਣਾ ਹੀ ਪੈਣਾ।
7.5 ਜਾਂ 8 ਦਾ ਲਓ। ਵੈਸੇ 5 kV ਤੇ ਵੀ ਚੱਲ ਜਾਂਦਾ ਹੈਗਾ, ਪਰ ਜਿਹੜਾ ਸੌਖਾ ਆਰਾਮ ਨਾਲ ਚੱਲਦਾ ਉਹ 7.5 ਤੇ 8 kV ਤੇ ਹੀ ਚੱਲਦਾ ਹੈਗਾ ਜਨਰੇਟਰ।
ਠੀਕ ਹੈ ਜੀ, 5 kV ਤੇ ਵੀ ਚੱਲ ਜਾਂਦਾ। ਠੀਕ ਹੈ ਜੀ।
ਤਾਂ ਬੈੱਡਰੂਮ 'ਚ ਬੈਠੇ ਵੀ ਸਟਾਰਟ ਕਰ ਸਕਦੇ ਹੋ ਜਨਰੇਟਰ ਨੂੰ, ਹੁਣ ਇੰਨੀ ਕੁ ਟੈਕਨੋਲੋਜੀ ਵੱਧ ਚੁੱਕੀ ਹੈ।
ਬੈਡਰੂਮ 'ਚ ਬੈਠੇ ਰਿਮੋਟ ਤੇ ਚੱਲਦਾ ਇਹ?
ਹਾਂ, ਰਿਮੋਟ ਤੇ ਵੀ ਚੱਲ ਜੂਗਾ। ਜੇ ਤੁਸੀਂ ਨਹੀਂ ਵੀ ਉੱਠਣਾ ਤਾਂ ਆਟੋ ਸਟਾਰਟ ਲੱਗ ਜਾਂਦਾ ਕਿਹਦੇ ਸਿਸਟਮ ਵੀ ਲਾਈਟ ਆਈ ਤੋਂ ਆਪਣੇ ਆਪ, ਲਾਈਟ ਗਈ ਤੋਂ ਆਪਣੇ ਆਪ ਸਟਾਰਟ ਹੋ ਜਾਊਗਾ, ਲਾਈਟ ਆਈ ਤੋਂ ਆਪਣੇ ਆਪ ਬੰਦ ਹੋ ਜਾਊਗਾ।
ਅੱਛਾ,
25 kV ਦਾ ਜਨਰੇਟਰ ਹੈਗਾ, ਮਹਿੰਦਰਾ ਕੰਪਨੀ ਦਾ ਇੰਜਨ ਲੱਗਿਆ ਹੋਇਆ ਇਹਦੇ 'ਚ।
ਇਹ 'ਚ ਇੰਜਨ ਮਹਿੰਦਰਾ ਕੰਪਨੀ ਦਾ ਲੱਗਿਆ ਵਾ।
ਹਾਂਜੀ ਹਾਂਜੀ ਹਾਂਜੀ।
ਠੀਕ ਜੀ। ਗਰਮੀਆਂ ਦਾ ਟਾਈਮ ਆ ਗਿਆ ਤੇ ਕਿਤੇ ਕਿਤੇ ਆਪਾਂ ਨੂੰ ਪਤਾ ਲਾਈਟ ਉੱਠ ਜਾਂਦੀ, ਇਨਵਰਟਰ ਵੀ ਕਾਢ ਨਹੀਂ ਕੱਢਦਾ ਹਨਾ। ਐਸ ਕਰਕੇ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਜਨਰੇਟਰ, ਬਹੁਤ ਹੀ ਵਧੀਆ ਜਨਰੇਟਰ ਹੈ। ਇਹਦੀ ਸਾਰੀ ਡਿਟੇਲ ਦੱਸਾਂਗੇ, ਕਿੱਥੋਂ ਰੇਟ ਸ਼ੁਰੂ ਹੁੰਦਾ, ਕੀ ਇਹਦੀ ਗਾਰੰਟੀ ਵਾਰੰਟੀ ਹੈ, ਕਿੰਨੇ ਕਿਲੋਵਾਟ ਦਾ, ਏਸੀ ਉਸੀ ਚੱਲਦੇ ਆ ਕਿ ਨਹੀਂ ਚੱਲਦੇ। ਬਾਈ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਨਵਜੋਤ ਜੀ, ਸਤਿ ਸ਼੍ਰੀ ਅਕਾਲ।
ਤੇ ਆਪਾਂ ਇਸ ਟਾਈਮ ਕਿੱਥੇ ਖੜੇ ਆ ਜੀ? ਆਪਣੀ ਫੈਕਟਰੀ ਕਿੱਥੇ ਆ?
ਤੁਸੀਂ ਆਪਣੇ ਜੈਤੋ ਮੰਡੀ ਵਿੱਚ ਖੜੇ ਹੋ ਜੀ।
ਹਾਂਜੀ,
ਇਹ FC dot generator factory ਹੈ। ਇਸ ਫੈਕਟਰੀ ਦਾ ਨਾਮ ਹੀ ਜਨਰੇਟਰ ਨਾਲ ਜੁੜਿਆ ਹੋਇਆ ਹੈ।
ਠੀਕ ਹੈ ਜੀ। ਜਨਰੇਟਰ ਨਾਲ ਜੁੜਿਆ ਹੋਇਆ।
ਇਹ ਫੈਕਟਰੀ ਜਿਹੜੀ ਹੈਗੀ ਜੈਤੋ ਮੰਡੀ ਵਿੱਚ ਬਠਿੰਡਾ ਰੋਡ ਤੇ DAV school ਦੇ ਨਾਲ ਬ੍ਰਹਮਚਾਰੀ ਮੰਦਿਰ ਦੇ ਸਾਹਮਣੇ ਹੈ।
ਹਾਂਜੀ ਹਾਂਜੀ।
2 ਕਿੱਲਿਆਂ ਵਿੱਚ ਵੱਡੀ ਫੈਕਟਰੀ ਬਣੀ ਹੋਈ ਹੈ, ਜਿਸ ਵਿੱਚ ਜਨਰੇਟਰ, ਟੋਕਾ ਮਸ਼ੀਨ, ਤੂੜੀ ਛਾਣਨੇ, ਚੱਕੀਆਂ ਤੇ ਹੋਰ ਐਗਰੀਕਲਚਰ ਪ੍ਰੋਡਕਟ ਕਾਫੀ ਬਣਦੇ ਨੇ।
ਠੀਕ ਹੈ ਜੀ। ਤੇ ਆਪਾਂ ਆਪਣੇ ਕਸਟਮਰ ਵਾਸਤੇ ਕਿਹੜੇ ਕਿਹੜੇ ਜਨਰੇਟਰ ਤਿਆਰ ਕੀਤੇ? ਆਪਣਾ ਪ੍ਰਾਈਸ ਕਿੱਥੋਂ ਸਟਾਰਟ ਹੋ ਜਾਂਦਾ ਜਨਰੇਟਰ ਦਾ?
ਜਨਰੇਟਰ ਦੇ ਵਿੱਚ ਐ ਹੁੰਦਾ ਜੀ, ਜਨਰੇਟਰ ਦਾ ਜਿਹੜਾ ਪ੍ਰਾਈਸ ਆ ਉਹ ਕੁਆਲਿਟੀ ਨਾਲ ਨਿਕਲਦਾ।
ਹਾਂਜੀ।
ਜੇ ਕਿਸੇ ਕਸਟਮਰ ਨੇ ਦਾ ਬਜਟ ਘੱਟ ਹੈ, ਘੱਟ ਪੈਸੇ ਲਗਾਣੇ ਆ, ਤਾਂ ਉਸ ਤਰ੍ਹਾਂ ਦਾ ਵੀ ਤਿਆਰ ਹੋ ਜਾਂਦਾ ਜਨਰੇਟਰ। ਜੇ ਕੋਈ ਵਧੀਆ ਕੁਆਲਿਟੀ ਦਾ ਲੱਭਦਾ ਵੀ ਲਾਈਫ ਟਾਈਮ ਸਾਨੂੰ ਵੀ ਖਰਾਬ ਨਾ ਹੋਵੇ ਜਨਰੇਟਰ ਉਹ, ਕਿਉਂਕਿ ਇਹ ਫਰਮ ਹੈਗੀ 1978 ਦੀ।
ਠੀਕ ਹੈ ਜੀ।
FC road ਦੇ ਜਨਰੇਟਰ ਮੇਰੇ ਹਿਸਾਬ ਨਾਲ 30 30 40 40 ਸਾਲ ਪੁਰਾਣੇ ਚੱਲੀ ਜਾਂਦੇ ਘਰਾਂ 'ਚ, ਹਜੇ ਤੱਕ ਵੀ ਉਹਨਾਂ ਨੇ ਚੇਂਜ ਨਹੀਂ ਕੀਤੇ।
ਹਾਂਜੀ, ਠੀਕ ਹੈ ਜੀ।
ਉਹ ਚੇਂਜ ਨਾ ਕਰਨ ਦਾ ਕਾਰਨ ਹੀ ਇਹ ਹੈ ਵੀ FC dot ਦੇ ਜਨਰੇਟਰ ਇੰਨੇ ਕੁ ਵਧੀਆ ਬਣਦੇ ਨੇ, ਇੰਨਾ ਕੁ ਵਧੀਆ ਮਟੀਰੀਅਲ ਪਾਉਂਦੇ ਨੇ, ਉਹਨਾਂ ਦੀ ਤੁਸੀਂ ਮੰਨ ਲਓ 10-10 ਸਾਲ ਸਰਵਿਸ ਕਰਾਉਣ ਦੀ ਲੋੜ ਵੀ ਨਹੀਂ ਪੈਂਦੀ।
ਤੇ ਆਪਣਾ ਪ੍ਰਾਈਸ ਕਿੱਥੋਂ ਸਟਾਰਟ ਹੋ ਜਾਂਦਾ ਜਨਰੇਟਰਾਂ ਦੇ? ਆਪਾਂ ਪ੍ਰਾਈਸ ਦੀ ਗੱਲ ਕਰੀਏ।
ਹਾਂ, ਪ੍ਰਾਈਸ ਮੈਂ ਉਹੀ ਤੁਹਾਨੂੰ ਦੱਸ ਰਿਹਾ ਸੀਗਾ। ਪ੍ਰਾਈਸ ਜਿਹੜਾ ਜਿਵੇਂ 5 kV ਦਾ ਜਨਰੇਟਰ ਹੈਗਾ, ਹੁਣ ਘੱਟੋ ਘੱਟ 5 kV ਤੋਂ ਛੋਟਾ ਚੱਲਦਾ ਨਹੀਂ ਅੱਜ ਕੱਲ੍ਹ, ਤੇ ਕਿਉਂਕਿ ਘਰਾਂ 'ਚ ਲੋਡ ਵੱਧ ਚੁੱਕੀ ਹੈਗੀ।
ਹਾਂਜੀ, ਨਹੀਂ ਚੱਲਦਾ। ਹਾਂਜੀ,
5 kV ਦਾ ਜਨਰੇਟਰ ਹੈ ਜਿਹੜਾ, ਉਹ 40,800 ਤੋਂ ਸਟਾਰਟ ਹੋ ਜਾਂਦਾ ਅੱਜ ਦੀ ਡੇਟ ਦੇ ਵਿੱਚ। 800 ਤੋਂ ਸਟਾਰਟ ਹੋ ਜਾਂਦਾ।
40,800 ਤੋਂ ਸਟਾਰਟ ਹੈ।
ਉਸ ਤੋਂ ਬਾਅਦ ਕੁਆਲਿਟੀ ਦੇ ਹਿਸਾਬ ਨਾਲ ਉਹਦਾ ਰੇਟ ਪਲੱਸ ਹੋ ਜਾਂਦਾ ਹੈਗਾ, ਜਿਹੋ ਜਿਹੀ ਕੁਆਲਿਟੀ ਦਾ ਤੁਸੀਂ ਤਿਆਰ ਕਰਵਾਓਗੇ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਜਾਂਦਾ 7.5 kV, ਜਿਹਦੇ ਤੇ ਕੀ AC ਵਗੈਰਾ ਚਲਾਣੇ ਹੁੰਦੇ ਆਪਾਂ, 7.5 ਜਾਂ 8 kV ਦੇਣਾ ਪੈਂਦਾ ਫਿਰ ਕਸਟਮਰ ਨੂੰ।
ਠੀਕ ਹੈ ਜੀ। ਜੇ ਏਸੀ ਚਲਾਉਣਾ ਤਾਂ ਆਪਾਂ ਨੂੰ 7.5 ਲਿਆਉਣਾ ਹੀ ਪੈਣਾ।
7.5 ਜਾਂ 8 ਦਾ ਲਓ। ਵੈਸੇ 5 kV ਤੇ ਵੀ ਚੱਲ ਜਾਂਦਾ ਹੈਗਾ, ਪਰ ਜਿਹੜਾ ਸੌਖਾ ਆਰਾਮ ਨਾਲ ਚੱਲਦਾ ਉਹ 7.5 ਤੇ 8 kV ਤੇ ਹੀ ਚੱਲਦਾ ਹੈਗਾ ਜਨਰੇਟਰ।
ਠੀਕ ਹੈ ਜੀ, 5 kV ਤੇ ਵੀ ਚੱਲ ਜਾਂਦਾ। ਠੀਕ ਹੈ ਜੀ। ਤੇ ਇਹ ਫਿਰ ਆਪਣੇ ਤੇਲ ਦੀ ਕਿੰਨੀ ਖਪਤ ਰਹਿੰਦੀ ਹੈ ਜੀ?
ਤੇਲ ਜਿਵੇਂ 5 kV ਦਾ ਨੋਰਮਲ ਜਿਹੜਾ ਬੈਲਟ ਵਾਲਾ ਜਨਰੇਟਰ ਤੁਸੀਂ ਲਓਗੇ ਨੋਰਮਲ ਲੋਡ ਵਾਸਤੇ, ਉਹ ਤਾਂ ਖਾਊਗਾ 400 ਗ੍ਰਾਮ ਘੰਟੇ ਦਾ ਜੀ, ਘੰਟੇ ਦਾ।
400 ਗ੍ਰਾਮ ਘੰਟੇ ਦਾ ਨੋਰਮਲ ਬੈਲਟ ਵਾਲਾ।
ਜੇ ਤੁਸੀਂ ਸਿੱਧਾ ਲਾਉਂਗੇ ਕਪਲੀਨ ਵਾਲਾ ਜੁਆਇੰਟ, ਉਹ 600 ਗ੍ਰਾਮ ਘੰਟੇ ਦਾ ਖਾਂਦਾ ਹੈਗਾ। ਉਸ ਤੋਂ ਬਾਅਦ ਜੇ ਆਪਾਂ 7.5 ਜਾਂ 8 ਦੀ ਗੱਲ ਕਰਦੇ ਹਾਂ, 7.5 ਦਾ ਬੈਲਟ ਵਾਲਾ 700 ਗ੍ਰਾਮ ਖਾਂਦਾ ਹੈਗਾ, ਸਿੱਧਾ ਜਨਰੇਟਰ 900 ਗ੍ਰਾਮ ਖਾਂਦਾ ਹੈਗਾ।
600 ਗ੍ਰਾਮ ਘੰਟੇ ਦਾ। ਹਾਂਜੀ।
ਫੁੱਲ ਲੋਡ ਤੇ 1 ਲੀਟਰ ਤੱਕ ਹੀ ਖਾਊਗਾ, ਇਸ ਤੋਂ ਉੱਪਰ ਨਹੀਂ ਟੱਪਦਾ ਉਹ ਆਪਣੇ FC road ਦਾ ਜਨਰੇਟਰ।
ਠੀਕ ਹੈ ਜੀ। ਵੀ 5 ਕਿਲੋਵਾਟ ਤੋਂ ਤੁਸੀਂ ਆਖਿਆ ਸਟਾਰਟ ਹੈ, ਪ੍ਰਾਈਜ਼ 40,800, 800 ਤੋਂ ਸਟਾਰਟ ਹੈ ਤੇ ਏਸੀ ਚੱਲ ਜਾਂਦਾ ਉਸ ਤੇ ਹਨਾ।
ਤੋਂ ਸਟਾਰਟ ਹੈਗੇ। ਹਾਂਜੀ ਹਾਂਜੀ,
ਤੇ ਜਿਹੜਾ 40,800 ਵਾਲਾ ਆਪਣਾ ਜਨਰੇਟਰ, ਉਹ ਕਿੰਨਾ ਤੇਲ ਦੱਸਿਆ ਤੁਸੀਂ?
ਉਹ ਇੱਕ ਏਸੀ ਚੱਲ ਜਾਂਦਾ।
400 ਗ੍ਰਾਮ
400 ਗ੍ਰਾਮ ਬੈਲਟਾਂ ਤੇ ਕਪਲੀਨ ਵਾਲਾ 600 ਗ੍ਰਾਮ ਇੱਕ ਘੰਟੇ ਦਾ।
ਘੰਟੇ ਦਾ ਹਨਾ।
ਹਾਂਜੀ।
ਤੇ ਆਪਣੇ ਕੋਲੇ ਹੋਰ ਕਿਹੜੇ ਕਿਹੜੇ ਮਾਡਲ ਹੈ ਫਿਰ ਇਸ ਤੋਂ ਇਲਾਵਾ?
ਅੱਜ ਪਹਿਲਾਂ ਤਾਂ ਸ਼ੁਰੂ ਤੋਂ ਜਿਹੜਾ ਚੱਲਦੇ ਆ ਰਹੇ ਹੈਂਡਲ ਸਟਾਰਟ ਹੀ ਚੱਲਦੇ ਆ ਰਹੇ ਆ, ਪਰ ਇਸ ਸਾਲ ਜਿਹੜੀ ਡਿਮਾਂਡ ਜ਼ਿਆਦਾ ਵਧੀਆ ਸੈਲਫ ਸਟਾਰਟ ਜਨਰੇਟਰ ਦੀ ਵਧੀਆ ਹੈ।
ਹਾਂਜੀ, ਸੈਲਫ ਸਟਾਰਟ ਜਨਰੇਟਰ ਵੀ ਆਪਣੇ ਕੋਲੇ ਆ ਜਾਂਦੇ ਆ।
ਸੈਲਫ ਸਟਾਰਟ ਦੀ। ਹਾਂਜੀ, ਮੈਂ ਤੁਹਾਨੂੰ ਦਿਖਾ ਦਿੰਦਾ ਹੈਗਾ ਸੈਲਫ ਸਟਾਰਟ ਜਨਰੇਟਰ ਜਿਵੇਂ ਤਿਆਰ ਹੁੰਦੇ ਹੈਗੇ।
ਲਓ ਜੀ, ਆਪਾਂ ਤੁਹਾਨੂੰ ਇਦੋਂ ਪਹਿਲਾਂ ਤੁਸੀਂ ਜਨਰੇਟਰ ਦੇਖੇ ਹੋਣੇ ਆ ਜਿਹੜੇ ਹੈਂਡਲ ਤੇ ਚੱਲਦੇ ਆ, ਹਨਾ, ਹੈਂਡਲ ਮਾਰਨਾ ਪੈਂਦਾ।
ਹਾਂਜੀ
ਹੁਣ ਕਈ ਵਾਰੀ ਬੰਦਾ ਨਹੀਂ ਘਰੇ ਹੁੰਦਾ, ਬੁੜੀਆਂ ਹੁੰਦੀਆਂ, ਬੁੜੀਆਂ ਨੇ ਚਲਾਉਣਾ, ਸਿਰਫ ਸੈਲਫ ਮਾਰਨੀ ਆਪਾਂ।
ਹਾਂਜੀ, ਉਹ ਮਤਲਬ ਇਹ ਨਾ ਰੈਡੀ ਹੋ ਰਿਹਾ ਹੈਗਾ ਸੈਲਫ ਵਾਲਾ, ਤੁਹਾਨੂੰ ਮੈਂ ਵੈਸੇ ਦਿਖਾ ਦਿੰਦਾ ਵੀ ਸੈਲਫ ਸਟਾਰਟ ਤਿਆਰ ਕਿਵੇਂ ਹੁੰਦਾ ਹੈ।
ਹਾਂਜੀ,
ਇਹਦੇ ਪਲੇਨ ਵੀਲ ਦੇ ਉੱਤੇ ਕੜਾ ਚੱਲਦਾ ਹੈਗਾ, ਕੜਾ ਬੰਦ ਹੈ।
ਠੀਕ ਹੈ ਜੀ,
ਜਿਹੜਾ ਕੜਾ ਅਸੀਂ ਯੂਜ਼ ਕਰਦੇ ਹਾਂ, ਅਸੀਂ ਲੇਲੈਂਡ ਦਾ ਕਰਦੇ ਹਾਂ।
ਠੀਕ ਹੈ ਜੀ।
ਇਹ ਹੈਵੀ ਹੁੰਦਾ ਹੈਗਾ, ਇਹਨੇ ਹੀ ਸੈਲਫ ਦੀ ਗਰਾਰੀ ਨੂੰ ਘੁਮਾਉਣਾ ਹੈਗਾ।
ਅੱਛਾ, ਇਹ
ਜਿਹੜੇ ਇਹਦੇ ਨੀਚੇ ਹੀ ਫਿੱਟ ਹੋ ਜਾਂਦੀ ਹੈ ਸੈਲਫ, ਉਹ ਸੈਲਫ ਦੀ ਗਰਾਰੀ ਨੂੰ ਹੀ ਘੁਮਾਊਗਾ। ਤੁਸੀਂ ਪੁਸ਼ ਬਟਨ ਤੇ ਕਰ ਲਓ, ਚਾਬੀ ਬਟਨ ਤੇ ਕਰ ਲਓ ਜਾਂ ਆਟੋ ਸਟਾਰਟ ਕਰ ਲਓ, ਵੀ ਤੁਸੀਂ ਆਪਦਾ ਬੈੱਡਰੂਮ 'ਚ ਬੈਠੇ ਵੀ ਸਟਾਰਟ ਕਰ ਸਕਦੇ ਹੋ ਜਨਰੇਟਰ ਨੂੰ।
ਠੀਕ ਹੈ ਜੀ।
ਹੁਣ ਇੰਨੀ ਕੁ ਟੈਕਨੋਲੋਜੀ ਵੱਧ ਚੁੱਕੀ ਹੈ।
ਬੈਡਰੂਮ 'ਚ ਬੈਠੇ ਰਿਮੋਟ ਤੇ ਚੱਲਦਾ ਇਹ?
ਹਾਂ, ਰਿਮੋਟ ਤੇ ਵੀ ਚੱਲ ਜੂਗਾ। ਜੇ ਤੁਸੀਂ ਨਹੀਂ ਵੀ ਉੱਠਣਾ ਤਾਂ ਆਟੋ ਸਟਾਰਟ ਲੱਗ ਜਾਂਦਾ ਕਿਹਦੇ ਸਿਸਟਮ ਵੀ ਲਾਈਟ ਆਈ ਤੋਂ ਆਪਣੇ ਆਪ, ਲਾਈਟ ਗਈ ਤੋਂ ਆਪਣੇ ਆਪ ਸਟਾਰਟ ਹੋ ਜਾਊਗਾ, ਲਾਈਟ ਆਈ ਤੋਂ ਆਪਣੇ ਆਪ ਬੰਦ ਹੋ ਜਾਊਗਾ।
ਅੱਛਾ,
ਆਟੋਮੈਟਿਕ ਦਾ ਜ਼ਮਾਨਾ ਅੱਜ ਕੱਲ੍ਹ।
ਭਾਵੇਂ ਰਾਤ ਨੂੰ ਬੰਦਾ ਜੇ ਸੁੱਤਾ ਵੀ ਪਿਆ, ਆਪਣੇ ਆਪ ਜਨਰੇਟਰ ਸਟਾਰਟ ਹੋ ਜਾਊਗਾ FC ਡੋਡ ਵਾਲਿਆਂ ਦਾ।
ਹਾਂਜੀ, ਲਾਈਟ ਚਲੀ ਗਈ, ਆਪਣੇ ਆਪ ਸਟਾਰਟ ਵੀ ਹੋ ਜਾਊਗਾ। ਹਾਂਜੀ, ਸੈਲਫ ਸਟਾਰਟ ਜਨਰੇਟਰ ਲਾਉਂਗੇ ਜਦੋਂ।
ਠੀਕ ਹੈ ਜੀ, ਸੈਲਫ ਸਟਾਰਟ ਜਨਰੇਟਰ ਜੇ ਆਪਾਂ ਲਵਾਂਗੇ।
ਹਾਂਜੀ, ਇਹ ਤਿਆਰ ਹੋ ਰਿਹਾ, ਇਨਕੰਪਲੀਟ ਹੈ। ਜਦੋਂ ਕੰਪਲੀਟ ਹੋ ਗਿਆ ਮੈਂ ਤੁਹਾਨੂੰ ਉਹਦੀ ਸਨੈਪਸ ਦੇ ਦੂੰਗਾ, ਤੁਸੀਂ ਉਹ ਵਿੱਚ ਨਾਲ ਚਲਾ ਦਿਓ, ਜਿਹੜੇ
ਠੀਕ ਹੈ ਜੀ, ਇਹ ਚੀਜ਼ ਮੈਂ ਪਹਿਲੀ ਵਾਰੀ ਦੇਖੀ ਵੀ ਜਿਹੜਾ ਤੁਸੀਂ ਦੱਸਿਆ ਵੀ ਆਪਦੀ ਆਪ ਜਨਰੇਟਰ ਚੱਲਦਾ, ਹਨਾ, ਵੀ ਕਈ ਵਾਰੀ ਲਾਈਟ ਰਾਤ ਨੂੰ ਜਾ ਵੜਦੀ ਹੈ, ਬੰਦਾ ਸੁੱਤਾ ਪਿਆ ਹੁੰਦਾ ਤੇ ਆਪਦੀ ਆਪ ਹੀ ਜਨਰੇਟਰ ਚੱਲ ਪਊਗਾ।
ਆਪਣੇ ਆਪ ਚੱਲੂਗਾ। ਆਟੋ ਸਟਾਰਟ ਇਹਦੇ ਲੱਗ ਜਾਂਦਾ ਜੀ।
ਠੀਕ ਹੈ ਜੀ,
ਲਾਈਟ ਗਈ ਤਾਂ ਆਪਣੇ ਆਪ ਚੱਲ ਵੀ ਪਊਗਾ, ਲਾਈਟ ਆਉਣ ਤੋਂ ਬਾਅਦ ਆਪਣੇ ਬੰਦ ਵੀ ਹੋ ਜਾਊਗਾ।
ਠੀਕ ਹੈ ਜੀ। ਪ੍ਰਾਈਜ਼ ਆਪਾਂ ਦੱਸਿਆ ਸੀ 40,800 ਤੋਂ ਸ਼ੁਰੂ।
ਉਹਦੇ 'ਚ ਉਹ ਹੈਂਡਲ ਸਟਾਰਟ ਦਾ ਰੇਟ ਹੁੰਦਾ ਜੀ।
ਹਾਂਜੀ,
ਜੇ ਸੈਲਫ ਸਟਾਰਟ ਕਰਾਉਣਾ ਤਾਂ ਉਹਦਾ 10,000 ਤੋਂ ਲੈ ਕੇ 14,000 ਦੇ ਵਿੱਚ ਐਕਸਟਰਾ ਚਾਰਜ ਹੁੰਦੇ ਆ ਕੰਪਲੀਟ ਪੈਕੇਜ ਦਾ।
ਐਕਸਟਰਾ ਚਾਰਜ। ਠੀਕ ਹੈ, ਤੇ ਇਸ ਤੋਂ ਇਲਾਵਾ ਆਪਣੇ ਕੋਲ ਹੋਰ ਵੀ ਵੱਡੇ ਜਨਰੇਟਰ ਮਿਲ ਜਾਂਦੇ ਨੇ 25 ਕਿਲੋ ਵਾਟ।
ਆਪਣੇ ਕੋਲ ਸਾਰੇ ਹੀ ਮਿਲ ਜਾਂਦੇ ਜੀ, 5 kV ਤੋਂ ਲੈ ਕੇ, ਮਤਲਬ ਅਸੀਂ ਜਿਹੜਾ ਰੈਗੂਲਰ ਬਣਾਉਂਦੇ 63 kV ਤੱਕ ਬਣਦਾ ਹੀ ਬਣਦਾ, ਉਸ ਤੋਂ ਵੱਡਾ ਅਸੀਂ ਆਰਡਰ ਤੇ ਬਣਾਉਂਦੇ ਹਾਂ।
ਹਾਂਜੀ,
ਮਤਲਬ 5 kV ਤੋਂ 63 kV ਦੇ ਸਾਡੇ ਕੋਲ ਰੈਗੂਲਰ ਆਰਡਰ ਹੁੰਦੇ ਆ ਜੀ।
ਠੀਕ ਹੈ ਜੀ। ਤੇ ਜਿਹੜੇ ਆਪਣੇ ਸਾਇਲੈਂਟ ਜਨਰੇਟਰ ਵੀ ਆਪਣੇ ਕੋਲ ਮਿਲ ਜਾਂਦੇ ਉਹ ਵੀ?
ਹਾਂਜੀ, ਸਾਇਲੈਂਟ ਜਨਰੇਟਰ ਵੀ ਮਿਲ ਜੂਗਾ, ਉਹ ਵੀ ਤੁਹਾਨੂੰ ਮੈਂ ਇੱਕ ਵਾਰੀ ਨਜ਼ਰ ਮਰਵਾ ਦਿੰਦਾ ਗਾ। ਜਿਵੇਂ ਸਾਊਂਡਲੈਸ ਜਨਰੇਟਰ ਬਣਦੇ ਆ, ਉਹਦੇ ਵਿੱਚ ਤੁਸੀਂ ਆਪਦੀ ਚੁਆਇਸ ਦਾ ਇੰਜਨ ਵੀ ਲਵਾ ਸਕਦੇ ਹੋ, ਜਿਵੇਂ ਮਹਿੰਦਰਾ ਦਾ, ਟਾਟਾ ਕੰਪਨੀ ਦਾ, ਕਿਸੇ ਵੀ ਕੰਪਨੀ ਦਾ ਤੁਸੀਂ ਲਵਾ ਸਕਦੇ ਹੋ ਸਾਡੇ ਤੋਂ ਇੰਜਨ।
ਹਾਂਜੀ, ਠੀਕ ਹੈ ਜੀ। ਨਹੀਂ ਤੇ ਉਹਦੇ ਆਪਣੇ ਪ੍ਰਾਈਜ਼ ਰੇਂਜ ਕਿੱਥੋਂ ਸਟਾਰਟ ਹੋ ਜਾਂਦਾ ਫਿਰ?
ਉਹ 'ਚ ਐਂ ਹੁੰਦਾ ਸਰ, ਜਿਵੇਂ ਮੰਨ ਲਓ ਛੋਟਾ ਜਨਰੇਟਰ ਵੀ ਅੱਜ ਕੱਲ੍ਹ ਸਾਇਲੈਂਟ ਹੋ ਜਾਂਦਾ, ਉਹ ਕਹਿਣ ਦਾ ਹੀ ਹੁੰਦਾ ਵੀ ਵੱਡੇ ਜਨਰੇਟਰ ਸਾਇਲੈਂਟ ਮਿਲਦੇ ਆ। ਤੁਸੀਂ ਛੋਟੇ ਜਨਰੇਟਰ ਨੂੰ ਵੀ ਸਾਇਲੈਂਟ ਕਰਵਾ ਸਕਦੇ ਹੋ, ਤੁਸੀਂ 5 kV ਦੇ ਜਨਰੇਟਰ ਨੂੰ ਵੀ ਸਾਇਲੈਂਟ ਕਰਵਾ ਸਕਦੇ ਹੋ।
ਨਹੀਂ, ਜਿਵੇਂ ਆਪਣੇ ਕੋਲੇ 40,800 ਤੋਂ ਸਟਾਰਟ ਹੁੰਦਾ ਜਨਰੇਟਰ, ਉਹ ਵੀ ਸਾਇਲੈਂਟ ਹੋ ਜਾਂਦਾ?
ਹਾਂ, ਜੇ ਉਹਨੂੰ ਵੀ ਤੁਸੀਂ ਸਾਇਲੈਂਟ ਕਰਾਉਣਾ, ਉਹ ਵੀ ਸਾਇਲੈਂਟ ਹੋ ਜਾਊਗਾ। ਉਹਦਾ ਬਸ ਜੋ ਵੀ ਕਨੋਪੀ ਦਾ ਜਾਂ ਸੈਲਫ ਸਟਾਰਟ ਕਰਨ ਦਾ ਜਾਂ ਸਾਊਂਡਲੈਸ ਸਿਸਟਮ ਜੋ ਵੀ ਆਪਣਾ ਲੱਗਦਾ, ਉਹਦੇ ਐਕਸਟਰਾ ਚਾਰਜ ਲੱਗਣੇ ਆ, ਉਹ ਅਲੱਗ ਲੱਗਣਗੇ।
ਹਾਂਜੀ
ਬਟ ਜਿਹੜਾ ਤੁਸੀਂ ਹੁਣ ਵੀਡੀਓ 'ਚ ਦਿਖਾ ਰਹੇ ਹੋ, ਇਹ 25 kV ਦਾ ਜਨਰੇਟਰ ਹੈਗਾ, ਮਹਿੰਦਰਾ ਕੰਪਨੀ ਦਾ ਇੰਜਨ ਲੱਗਿਆ ਹੋਇਆ ਇਹਦੇ 'ਚ।
ਹਾਂਜੀ। ਅੱਛਾ, ਇਹ ਇੰਜਨ ਮਹਿੰਦਰਾ ਕੰਪਨੀ ਦਾ ਲੱਗਿਆ ਵਾ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਇਹ ਸਾਇਲੈਂਟ ਆ, ਹਨਾ?
ਇਹ ਸਾਇਲੈਂਟ ਹੈਗਾ। ਇਹ ਜਿਹੜੇ ਜਨਰੇਟਰ ਨੇ, ਇਹ ਜੇ ਟੋਪ ਦੇ ਜਨਰੇਟਰ ਲਈਏ ਗਰੰਟੀ ਵਾਲੇ ਤਾਂ ਇਹ 2.5 ਲੱਖ ਰੁਪਏ ਤੋਂ ਸਟਾਰਟ ਹੁੰਦੇ ਆ ਇਹ।
ਹਾਂਜੀ, 2.5 ਲੱਖ ਤੋਂ ਇਹਦਾ ਰੇਟ ਆ ਜਿਹੜਾ ਸਟਾਰਟ, ਵੀ ਜਿਹੋ ਜਿਹੀ ਚੀਜ਼ ਆ ਉਹ ਜਿਹਾ ਰੇਟ ਆ।
ਹਾਂਜੀ, ਇਹ ਵੀ ਆਟੋ ਸਟਾਰਟ ਹੈ, ਆਟੋ ਸਟਾਪ ਹੈ, ਇਹ ਵੀ ਆਪਣੇ ਆਪ ਸਟਾਰਟ ਹੋ ਜਾਊਗਾ ਤੇ ਆਪਣੇ ਆਪ ਹੀ ਬੰਦ ਹੋ ਜਾਊਗਾ।
ਠੀਕ ਹੈ ਜੀ। ਨਹੀਂ, ਇਹਦਾ ਬਾਈ ਜੀ ਯੂਜ ਕਿੱਥੇ ਹੁੰਦਾ? ਜਿਵੇਂ ਆਪਣੇ ਘਰਾਂ 'ਚ ਤਾਂ ਫਿਰ ਐਡੀ ਲੋੜ ਹੀ ਨਹੀਂ ਕਿ ਘਰਾਂ 'ਚ ਵੀ ਲੋੜ ਹੋ ਜਾਂਦੀ?
ਇਹ ਨਹੀਂ, ਜਿਹੜੇ ਮਤਲਬ ਵੱਡੇ ਘਰ ਹੁੰਦੇ ਜਿਨ੍ਹਾਂ ਨੇ 5 5 6 6 ਏਸੀ ਚਲਾਣੇ ਆ, 5 6 ਏਸੀ 20 kV ਦੇ ਆਰਾਮ ਨਾਲ ਚੱਲ ਜਾਂਦੇ ਹੈਗੇ।
CSC ਤੇ ਵਧੀਆ ਚੱਲ ਜਾਂਦੇ ਆ। ਠੀਕ ਹੈ ਜੀ।
ਤੇ ਜਾਂ ਜਿਵੇਂ ਮੰਨ ਲਓ ਅੱਜ ਕੱਲ੍ਹ ਪੈਲਸਾਂ 'ਚ ਹੋ ਗਏ ਜਾਂ ਸੈਂਟਰ ਹੋ ਗਏ ਆਪਣੇ, ਜਾਂ ਵੱਡੇ ਵੱਡੇ ਸ਼ੋਰੂਮ ਹੋ ਗਏ, ਇਹ ਸਾਰੀ ਜਗ੍ਹਾ ਤੇ ਯੂਜ਼ ਹੁੰਦਾ।
ਹਾਂਜੀ।
ਜਿਵੇਂ ਸਲੂਨ ਹੋ ਗਏ, ਕਿਤੇ ਵੀ ਤੁਸੀਂ ਸਾਇਲੈਂਟ ਲਗਾ ਸਕਦੇ ਹੋ, ਜਿੱਥੇ ਮਤਲਬ ਤੁਸੀਂ ਮਾਰਕੀਟ 'ਚ ਬੈਠੇ ਹੋ ਇਹੋ ਜਿਹੇ ਤੇ ਵੀ ਸ਼ੋਰ ਤੋਂ ਆਸੇ-ਪਾਸੇ ਆਪਣੇ ਤੰਗ ਹੁੰਦੇ ਆ, ਉੱਥੇ ਆਪਾਂ ਨੂੰ ਸਾਇਲੈਂਟ ਹੀ ਲਾਣਾ ਪੈਂਦਾ ਹੈਗਾ।
ਲਓ ਜੀ, ਜਿਹੜਾ ਆਹ ਜਨਰੇਟਰ ਹੈ ਨਾ, ਬਾਈ ਕਹਿੰਦਾ 6 ਏਸੀ ਵੀ ਚਲਾ ਦਿੰਦਾ, ਨਾਲੇ ਖੜਕਾ ਹੋਰ ਨਹੀਂ ਕਰਦਾ, ਲਾਈਟ ਉੱਠ ਗਈ ਤਾਂ ਆਪਦੀ ਆਪ ਹੀ ਚੱਲ ਪੈਣਾ। ਤੇ ਹੁਣ ਆਪਾਂ ਤੁਹਾਨੂੰ ਥੋੜੇ ਜਿਹੇ ਦੂਜੇ ਜਨਰੇਟਰ ਦਿਖਾ ਦਈਏ, ਫਿਰ ਆਪਾਂ ਐਡਰੈਸ ਵੀ ਦੱਸ ਦਿੰਨੇ ਆ ਇੱਕ ਵਾਰੀ ਬਾਈ ਜੀ ਹੋਰ।
ਹਾਂਜੀ।
ਜੇ ਇਹ
ਐਡਰੈਸ ਜੈਤੋ ਮੰਡੀ, ਬਠਿੰਡਾ ਰੋਡ ਤੇ ਡੀਏਵੀ ਸਕੂਲ ਦੇ ਨਾਲ ਬ੍ਰਹਮਚਾਰੀ ਮੰਦਿਰ ਦੇ ਸਾਹਮਣੇ।
ਹਾਂਜੀ
ਸਾਡੇ ਕੰਟੈਕਟ ਨੰਬਰ ਨੇ 92163 62163, 9417933400, 9517023900।
ਹਾਂਜੀ
ਕਿਸੇ ਵੀ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਜੇ ਮੰਨ ਲਓ ਫੋਨ ਨਹੀਂ ਵੀ ਚੱਕਿਆ ਜਾਂਦਾ ਤਾਂ ਅਸੀਂ ਬੈਕ ਕਾਲ ਕਰਾਂਗੇ ਜਾਂ ਸਾਨੂੰ WhatsApp ਤੇ ਮੈਸੇਜ ਕਰ ਦਿਓ, ਤੁਹਾਨੂੰ ਰਿਪਲਾਈ ਜ਼ਰੂਰ ਮਿਲੂਗਾ ਹਰ ਚੀਜ਼ ਦਾ।
ਹਾਂ, WhatsApp ਤੇ ਮੈਸੇਜ ਕਰ। ਤੇ ਬਾਕੀ ਆਪਾਂ ਤੁਹਾਨੂੰ ਉਹ ਜਨਰੇਟਰ ਵੀ ਥੋੜੇ ਜਿਹੇ ਦਿਖਾ ਦਿੰਨੇ ਆ। ਲਓ ਜੀ, ਆਪਾਂ ਹੁਣ ਤੁਹਾਨੂੰ ਬੈਲਟ ਵਾਲਾ ਜਨਰੇਟਰ ਵੀ ਦਿਖਾਉਣੇ ਆ। ਇਹਦਾ ਕੀ ਫਰਕ ਰਹਿੰਦਾ ਬਾਈ ਦੂਜੇ ਜਨਰੇਟਰਾਂ ਨਾਲੋਂ?
ਆਮ ਤੁਸੀਂ ਬੈਲਟ ਵਾਲਾ ਜਨਰੇਟਰ ਦੇਖਿਆ ਹੋਊਗਾ, ਹਰ ਇੱਕ ਬੈਲਟ ਵਾਲੇ ਜਨਰੇਟਰ ਤੇ ਦੋ ਬੈਲਟਾਂ ਪਾਈਆਂ ਹੁੰਦੀਆਂ, ਪਰ ਸਾਡੇ FC road ਤੇ ਬੈਲਟ ਵਾਲੇ ਜਨਰੇਟਰ ਤੇ ਤੁਹਾਨੂੰ ਸਿੰਗਲ ਬੈਲਟ ਹੀ ਮਿਲੂਗੀ।
ਹਾਂਜੀ। ਅੱਛਾ, ਸਿੰਗਲ ਬੈਲਟ ਆ ਇੱਕ ਵਾਰੀ ਲਾ ਕੇ ਦਿਖਾ ਦਿੰਨੇ ਆਪਾਂ।
ਹਾਂ, ਤੁਸੀਂ ਦਿਖਾ ਦਿੰਦਾ ਮੈਂ ਤੁਹਾਨੂੰ। ਇਹ ਸਿਰਫ ਇੱਕ ਬੈਲਟ ਪਾ ਰਹੀ ਹੈ, ਵੀਲ ਦੇ ਉੱਤੇ ਬੈਲਟ ਹੈਗੀ ਇਹ।
ਆਹ ਸਿੰਗਲ। ਹੂੰ,
ਇਹਦੀ ਤੁਸੀਂ ਬੈਲਟ ਦੀ ਚਾਹੇ ਸਾਡੇ ਤੋਂ ਲਾਈਫ ਟਾਈਮ ਵਾਰੰਟੀ ਲੈ ਲਓ। ਤੁਹਾਡੀ ਜਿੰਨਾ ਚਿਰ ਜਨਰੇਟਰ ਤੁਹਾਡੇ ਘਰੇ ਆਇਆ, ਜੇ ਤੁਹਾਡੀ ਬੈਲਟ ਟੁੱਟਦੀ ਹੈ ਸਾਡੇ ਤੋਂ ਫ੍ਰੀ ਚੇਂਜ ਕਰਵਾ ਕੇ ਲੈ ਜਾਓ।
ਠੀਕ ਹੈ ਜੀ।
ਇੰਨੀ ਕੁ ਪਕੜ, ਇੰਨੀ ਕੁ ਐਕੂਰੇਸੀ ਨਾਲ ਅਸੀਂ ਬਣਾਉਂਦੇ ਹੈਗੇ।
ਠੀਕ।
ਦੂਸਰਾ ਇਹਦਾ ਫਾਇਦਾ ਕੀ ਹੁੰਦਾ ਬੈਲਟ ਵਾਲੇ ਦਾ? ਬੈਲਟ ਵਾਲਾ ਹਮੇਸ਼ਾ ਖੜਕਾ ਘੱਟ ਕਰੂਗਾ ਸਿੱਧੇ ਜਨਰੇਟਰ ਨਾਲੋਂ ਤੇ ਤੇਲ ਵੀ ਘੱਟ ਖਾਊਗਾ।
ਹੂੰ,
ਲੋਡ ਥਰੂ ਜ਼ਰੂਰ ਥੋੜ੍ਹਾ ਜਿਹਾ ਘੱਟ ਚੱਕਦਾ ਸਿੱਧੇ ਜਨਰੇਟਰ ਨਾਲੋਂ, ਉਹ ਜਿਹਾ ਤੇਲ ਵੀ ਘੱਟ ਖਾਂਦਾ, ਖੜਕਾ ਵੀ ਘੱਟ ਕਰਦਾ, ਸਲੋ ਸਪੀਡ ਤੇ ਚੱਲਦਾ।
ਠੀਕ ਹੈ ਜੀ।
ਤੇ ਜੇ ਕਿਸੇ ਨੂੰ ਵਹਿਮ ਹੁੰਦਾ ਵੀ ਬੈਲਟ ਟੁੱਟ ਜਾਊਗੀ, ਪਰ ਸਾਡੇ FC road generator ਦੀ ਬੈਲਟ ਨਹੀਂ ਟੁੱਟੂਗੀ।
ਤੇ ਬਾਕੀ ਆਪਾਂ ਆਹ ਜਨਰੇਟਰਾਂ ਦੀ ਕੁਆਲਿਟੀ ਉਵੇਂ ਵੀ ਚੈੱਕ ਕਰਾਈ ਸੀ, ਤਾਰਾਂ ਜੋੜ ਕੇ ਚੱਲਦੇ ਜਨਰੇਟਰ ਦੀਆਂ, ਜਨਰੇਟਰ ਬੰਦ ਨਹੀਂ ਹੋਏ, ਦਬਿਆ ਨਹੀਂ ਸੀਗਾ, ਮੇਨ ਗੱਲ ਇਹ ਆ।
ਇਹ ਕੁਆਲਿਟੀ ਤੁਹਾਨੂੰ ਕੋਈ ਵੀ ਜਨਰੇਟਰ ਵਾਲਾ ਨਹੀਂ ਦਿਖਾਉਂਦਾ ਗਾ।
ਹੂੰ,
ਤੁਸੀਂ ਪਹਿਲਾਂ ਵੀ ਬਹੁਤ ਵੀਡੀਓ ਦੇਖੀਆਂ ਗਈਆਂ, ਕੋਈ ਵੀ FC road ਤੋਂ ਬਿਨਾਂ ਕਿਸੇ ਨੇ ਤਾਰਾਂ ਜੋੜ ਕੇ ਨਹੀਂ ਦਿਖਾਈਆਂ ਅੱਜ ਤੱਕ, ਕਿਉਂਕਿ ਉਹਨਾਂ ਨੂੰ ਆਪਦੀ ਚੀਜ਼ ਤੇ ਵਿਸ਼ਵਾਸ ਨਹੀਂ ਹੁੰਦਾ।
ਹਾਂਜੀ,
ਸਾਡੀ ਕੰਪਨੀ ਨੂੰ ਸਾਡੇ ਜ਼ਿਲ੍ਹੇ 'ਚ ਬਣਾਏ ਹੋਏ ਜਨਰੇਟਰ ਤੇ ਵਿਸ਼ਵਾਸ ਹੈ, ਚਾਹੇ ਕਸਟਮਰ ਚਾਹਵੇ ਤਾਂ ਆਪ ਵੀ ਤਾਰਾਂ ਜੋੜ ਕੇ ਬੰਦ ਕਰਕੇ ਦੇਖ ਸਕਦਾ ਹੈਗਾ।
ਸਹੀ ਗੱਲ ਹੈ ਜੀ। ਤੇ ਆਉਣਾ ਕਿੱਥੇ ਪੈਣਾ ਆਪਾਂ ਨੂੰ? ਬਾਈ ਨੇ ਐਡਰੈਸ ਤੁਹਾਨੂੰ ਦੱਸਤਾ।
ਐਡਰੈਸ ਤੁਹਾਨੂੰ ਮੈਂ ਦੱਸਤਾ ਸੀਗਾ ਜੈਤੋ। ਜੇ ਬਠਿੰਡੇ ਦੇ ਰਿਲੇਟਡ ਬੰਦੇ ਹੈਗੇ ਆ ਤਾਂ ਅਸੀਂ ਬਠਿੰਡੇ ਗਿੱਲਪੱਤੀ ਦੇ ਵਿੱਚ ਵੀ ਬ੍ਰਾਂਚ ਆਪਦੀ ਖੋਲ ਚੁੱਕੇ ਆ, ਤੁਹਾਨੂੰ ਉੱਥੋਂ ਨੇੜੋਂ ਵੀ ਮਿਲ ਜੂਗੀ ਡਿਲੀਵਰੀ।
ਤੇ ਇਹ ਸੀਗੀ ਜੀ ਆਪਣੀ ਅੱਜ ਵਾਲੀ ਵੀਡੀਓ। ਜਨਰੇਟਰ ਆਪਾਂ ਤੁਹਾਨੂੰ ਦਿਖਾਏ ਸੀ 40,800 ਤੋਂ ਬਾਈ ਕਹਿੰਦਾ ਆਪਣੇ ਰੇਟ ਹੈ ਜਿਹੜੇ ਸ਼ੁਰੂ ਆ। ਤੇ ਬਾਕੀ ਆਪਾਂ ਸਾਰੇ ਜਨਰੇਟਰਾਂ ਦੀ ਗੱਲ ਸੀਗੀ ਜਿਹੜੀ ਵੀਡੀਓ ਦੇ ਵਿੱਚ ਕਰੀ ਸੀ। ਆਪਣੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।